ਡੇਰਾ ਬਾਬਾ ਨਾਨਕ ਸਥਿਤ ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਜੀ 'ਚ ਚੋਲੇ ਦਾ ਮੇਲਾ ਲਗਾਇਆ ਗਿਆ, ਜਿੱਥੇ ਦੂਰ-ਦੂਰ ਤੋਂ ਸ਼ਰਧਾਲੂ ਨਤਮਸਤਕ ਹੋਣ ਦੇ ਲਈ ਪਹੁੰਚੇ ਨੇ। ਇਸ ਮੌਕੇ ਬਾਬਾ ਮਨਜੀਤ ਸਿੰਘ ਨੇ ਦੱਸਿਆ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਅਠਾਰਾਂ ਸਾਲ ਤੱਕ ਇੱਥੇ ਵਿਰਾਜਮਾਨ ਰਹੇ ਤੇ ਸੰਗਤਾਂ ਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ। ਇਸ ਸਥਾਨ ਤੇ ਗੁਰੂ ਸਾਹਿਬਾਨ ਦਾ ਪਵਿੱਤਰ ਚੋਲਾ ਸਾਹਿਬ ਵਿਰਾਜਮਾਨ ਹੈ, ਜਿਸ ਦੇ ਦਰਸ਼ਨ ਦੇ ਲਈ ਲੋਕ ਦੂਰ-ਦੂਰ ਤੋਂ ਆਉਂਦੇ ਨੇ।
ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਜਿੱਥੇ ਸਤਿਗੁਰੂ ਪਾਤਸ਼ਾਹ ਅਠਾਰਾਂ ਸਾਲ ਬਿਰਾਜਮਾਨ ਰਹੇ, ਸੰਗਤਾਂ ਨੂੰ ਦਰਸ਼ਨਦਾਰੇ ਦੇ ਕੇ ਨਿਹਾਲ ਕੀਤਾ, ਸੰਗਤਾਂ ਦੀ ਸੇਵਾ ਕੀਤੀ, ਉਸੇ ਅੱਜ ਪਵਿੱਤਰ ਨਗਰੀ ਦੇ ਵਿੱਚ ਇਸ ਸਤਿਗੁਰੂ ਪਾਤਸ਼ਾਹ ਦਾ ਪਵਿੱਤਰ ਅੰਗ ਦਾ ਬਸਤਰ ਸ੍ਰੀ ਚੋਲਾ ਸਾਹਿਬ ਬਿਰਾਜਮਾਨ ਹੈ।
ਉਧਰ ਸ਼ਰਧਾਲੂ ਇਸ ਪਵਿੱਤਰ ਸਥਾਨ ਤੇ ਪਹੁੰਚ ਕੇ ਆਪਣੇ ਆਪ ਨੂੰ ਵੱਡਭਾਗਾ ਸਮਝ ਰਹੇ ਨੇ।
ਹਰ ਆਦਮੀ ਦੀ ਤਕਰੀਬਨ ਪੂਰੀ ਹੁੰਦੀ ਆ ਬਾਬੇ ਨਾਨਕ ਦੀ। ਬਾਕੀ ਜੋ ਹੈ, ਇਹ ਤਿਉਹਾਰ ਬਹੁਤ ਪੁਰਾਣਾ ਹੈ, ਬਾਬੇ ਨਾਨਕ ਦੇ ਟਾਈਮ ਦਾ ਚੱਲਿਆ ਆ ਰਿਹਾ, ਪਰੰਪਰਾ ਚੱਲੀ ਆ ਰਹੀ ਆ। ਇਹ ਅੱਗੇ ਤੋਂ ਵੀ ਇਸੇ ਪ੍ਰਕਾਰ ਚੱਲਦੀ ਰਹਿਣੀ ਚਾਹੀਦੀ ਹੈ।
ਆਵੇ ਇੱਥੇ ਗੁਰੂ ਨਾਨਕ ਦੇਵ ਜੀ ਦਾ ਚੋਲਾ ਸਾਹਿਬ ਜੇ, ਜਿਸ ਦੇ ਦਰਸ਼ਨ ਕਰਨ ਸਾਰੀ ਸੰਗਤ ਹੀ ਆਉਂਦੀ ਆ, ਅਸੀਂ ਵੀ ਆਉਂਦੇ ਆ। ਇੱਥੋਂ ਮਹਾਰਾਜ ਕੋਲ ਦਾਤ ਮੰਗੀ ਕਿ ਮਹਾਰਾਜ, ਮੇਰੇ ਪੁੱਤ ਨੂੰ, ਭਰਾ ਨੂੰ ਪੁੱਤਰ ਦੀ ਦਾਤ ਦਿਓ, ਤੇ ਮਹਾਰਾਜ ਨੇ ਪੂਰੀ ਕੀਤੀ ਆਸ ਮੁਰਾਦ, ਤੇ ਅਸੀਂ ਉਹਦੇ ਦਰਸ਼ਨ ਕਰਨ ਆਏ ਹਾਂ ਤੇ ਸੁੱਖ ਲਾਉਣ ਵਾਸਤੇ ਆਏ ਹਾਂ।
ਇਸ ਮੌਕੇ ਸ਼ਰਧਾਲੂਆਂ ਨੂੰ ਲੰਗਰ ਵਰਤਾਇਆ ਗਿਆ। ਮੇਲੇ 'ਚ ਵੱਖ-ਵੱਖ ਤਰ੍ਹਾਂ ਦੇ ਸਟਾਲ ਲਗਾਏ ਗਏ ਤੇ ਝੂਲਿਆਂ ਦਾ ਵੀ ਪ੍ਰਬੰਧ ਸੀ। ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ, Jagbani ਟੀਵੀ।